ਸਤਿ ਗੁਰੂ ਜੀ ਮੇਰੇ ਜੀ ਤੇ ਸਾਡੇ ਉਸਟੀਰਲ ਸਿੰਘ ਮੇਸਰਪਾਲ ਜਿੰਦਾਬਾਦ ਅਕੀਸੂ ਵੀਰ ਸਿੰਘ ਜੀ ਸਾਡੇ ਫੂਡ ਕਮਿਸ਼ਨ ਦੇ ਮੈਂਬਰ ਭਾਈ ਜਸਵੀਰ ਸਿੰਘ ਜੱਸੀ ਸੇਖੋ ਜੀ ਸਾਡੇ ਚੇਅਰਮੈਨ ਸਾਡੇ ਚੇਅਰਮੈਨ ਸਾਉ ਢਿੱਲੋ ਦਲਬੀਰ ਸਿੰਘ ਢਿੱਲੋ ਸਾਹਿਬ ਸਾਡੇ ਸਾਰੇ ਪਾਰਟੀ ਦੇ ਮੁੱਖ ਆਗੂ ਸਾਡੇ ਚੇਅਰਮੈਨ ਰਾਜਵੰਦ ਸਿੰਘ ਜੀ ਕੁਲੀ ਸਾਹਿਬ ਸਾਡੇ ਸਾਰੇ ਇੱਥੇ ਪਹੁੰਚ ਚੁੱਕੇ ਹੈ ਮੈਂ ਉਹਨਾਂ ਦਾ ਕਹੂੰਗਾ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਕੋਲੇ ਢੂੜੀ ਸ਼ਹਿਰ ਅੰਦਰ ਨਹੀਂ ਪੂਰੇ ਪੰਜਾਬ ਦੇ ਅੰਦਰ ਵਿਕਾਸ ਕਾਰਜਾਂ ਦੀ ਜਿਹੜੀ ਚੜੀ ਹੈ ਉਹ ਲਿਆਦੀ ਹੋਈ ਹੈ ਕਿ ਜਿੱਥੇ ਅੱਜ ਅਸੀਂ 80 ਲੱਖ ਰੁਪਏ ਦਾ ਇੱਥੇ ਜਿਹੜਾ ਇੰਟਰਲੌਕ ਟਾਇਲ ਤੇ ਸੀਵਰੇਜ ਦਾ ਜਿਹੜਾ ਨੀ ਪੱਥਰ ਰੱਖਿਆ ਗਿਆ ਇਸ ਤੋਂ ਪਹਿਲਾਂ ਆਈਪੀਆਈ ਹੈ ਜਿਹੜੀ ਉੱਥੇ ਤਕਰੀਬਨ 7.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਨਵੀਂ ਬਿਲਡਿੰਗ ਦਾ ਦੀ ਪੱਥਰ ਰੱਖਿਆ ਗਿਆ ਤੇ ਜਿਹਦੇ ਚ 7 ਨਵੇਂ ਕੋਰਸ ਜਿਨ੍ਹਾਂ ਦੀ ਸ਼ੁਰੂਆਤ ਹੋਣੀ ਹੈ ਸੋ ਕੇਵਲ ਇਹੀ ਨਹੀਂ ਮੈਂ ਕਿਉਂਕਿ ਉੱਥੇ ਵੀ ਜਦੋਂ ਪਾਸ਼ੰਦ ਦੇ ਰਿਹਾ ਸੀ ਮੈਂ ਜ਼ਿਕਰ ਕੀਤਾ ਕਿ ਸਾਡੇ ਜੇ ਮੈਂ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਾਂ ਇੱਥੇ ਤਾਂ ਮੈਨੂੰ ਲੱਗਦਾ ਉਸ ਤੋਂ ਵੀ ਵੱਧ ਹੋਣਾ ਹੈ ਮੇਰੀ ਸੋਰਟ ਅਸੈਂਬਲੀ ਨੂੰ ਜਿੰਨਾ ਟਾਈਮ ਹੋ ਗਿਆ ਤੇ ਉਸ ਤੋਂ ਪਹਿਲਾਂ ਵੀ ਮੈਂ ਬੜੇ ਪੁਰਾਣੇ ਰਾਜਨੀਤਿਕ ਲੋਕਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਦੇ ਮੈਨੂੰ ਲੱਗਦਾ ਵੀ ਇਕੱਠੇ ਸੜਕਾਂ ਦੇ ਲਈ ਖਾਸ ਤੌਰ ਤੇ ਪਿੰਡੂ ਸੜਕਾਂ ਦੇ ਲਈ ਕਦੇ ਕਿਸੇ ਜ਼ਿਲ੍ਹੇ ਲਈ ਵੀ 25 ਕਰੋੜ ਰੁਪਏ ਤੋਂ ਵੱਧ ਨਹੀਂ ਆਇਆ ਹੁਣ ਪਰ ਇਹ ਪਹਿਲੀ ਵਾਰ ਹੈ ਕਿ ਬਰਨਾਲੇ ਜ਼ਿਲ੍ਹੇ ਲਈ 242 ਕਰੋੜ ਰੁਪਇਆ ਕੇਵਲ ਸਰਕਾਰ ਨੇ ਪਿੰਡੂ ਸੜਕਾਂ ਦੇ ਲਈ ਦਿੱਤਾ ਮੈਂ ਮਲੇਰਪੁਰ ਲਈ ਤੋਂ ਆਹ ਤੋ 228 ਕਰੋੜ ਰੁਪਇਆ ਦਿੱਤਾ ਇਸ ਤੰਗ ਰੂਰ ਮੈਨੂੰ ਲੱਗਦਾ ਕਿਉਂਕਿ ਵੱਡਾ ਜਿਲ੍ਹਾ ਹੈ ਘੱਟੋ ਘੱਟ ਮੈਂ ਅੰਕੜੇ ਧਾਰਿ ਮੇਰੇ ਕੋਲ ਹੈ ਕਿ ਮੇਲਾ ਵੀ 400 ਕਰੋੜ ਰੁਪਇਆ ਘੱਟੋ ਘੱਟ ਇਸ ਇਲਾਕੇ ਦੀਆਂ ਪਿੰਡੂ ਸੜਕਾਂ ਹੀ ਹੈ ਹੁਣ ਆ ਉਹ ਸੜਕਾਂ ਮੰਨ ਲਓ ਕਿ ਜਿਹੜੀਆਂ ਖੇਤਾਂਾਂ ਦੇ ਸੜਕਾਂ ਉਹ ਸੜਕਾਂ ਵੀ ਸਰਕਾਰ ਪੱਕੀਆਂ ਕਰ ਰਹੀ ਹੈ ਇਹ ਪਹਿਲੀ ਵਾਰ ਕਿਸੇ ਸਰਕਾਰ ਤੋਂ ਹੋ ਰਿਹਾ ਕਿ ਹਜ਼ਾਰਾਂ ਕਰੋੜ ਰੁਪਇਆ ਪਿੰਡਾਂ ਦੀਆਂ ਸੜਕਾਂ ਤੇ ਲੱਗ ਰਿਹਾ ਉਹ ਵੀ ਉਦੋਂ ਜਦੋਂ ਕੇਂਦਰ ਆਰਡੀਐਫ ਦੇ 8500 ਕਰੋੜ ਰੁਪਇਆ ਦੱਬੀ ਬੈਠਾ ਦੇ ਨਹੀਂ ਰਿਹਾ ਤੇ ਇਹ ਸਰਕਾਰ ਕਿਉਂਕਿ ਕਮਾਈ ਸਰਕਾਰ ਦੀ ਵਧੀ ਹੈ ਆਮਦਨ ਵਧੀ ਹੈ ਉਹਨਾਂ ਪੈਸਿਆਂ ਦੇ ਵਿੱਚੋਂ ਸੜਕਾਂ ਵੀ ਬਣਾ ਰਹੀ ਹੈ ਉਹ ਵੀ ਉਦੋਂ ਜਦੋਂ ਕੇਂਦਰ ਆਰਡੀਐਫ ਦੇ ਪੈਸੇ ਵੀ ਨਹੀਂ ਦੇ ਰਿਹਾ ਉਹ ਵੀ ਉਦੋਂ ਤੇ ਜਦੋਂ 17 ਟੋਲ ਪਲਾਜ਼ਾ ਵੀ ਪੰਜਾਬ ਚੋਂ ਬੰਦ ਕੀਤੇ ਤੇ ਫਿਰ ਵੀ ਜੇ ਸੜਕਾਂ ਬਣ ਰਹੀਆਂ ਪੰਜਾਬ ਦੀ ਤਰੱਕੀ ਹੋ ਰਹੀ ਹੈ ਇਦਰ ਲਈ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਬਹੁਤ ਵਧਾਈ ਪੂਰੀਆਂ ਤਿਆਰੀਆਂ ਨੇ ਜੀ ਹਸਤਾ ਦੇਖੋ ਨਹੀਂ ਆਮ ਤੌਰ ਤੇ ਰਾਜਨੀਤਿਕ ਲੋਕ ਖਾਸ ਤੌਰ ਤੇ ਜਿਹੜਾ ਮੁੱਖ ਮੰਤਰੀ ਬਣ ਜਾਂਦਾ ਉਹ 4.5 ਸਾਲ ਤਾਂ ਅੰਦਰ ਹੀ ਸੁੱਤਾ ਰਹਿੰਦਾ ਵੀ ਕੋਈ ਨਹੀਂ ਵੋਟਾਂ ਹੀ ਨੇੜੇ ਜਾ ਕੇ ਦੇਖਾਂਗੇ ਆਈ ਮੰਤਰੀ ਤੇ ਤੁਸੀਂ ਪਿਛਲੇ ਪੌਣੇ 4 ਸਾਲ ਤੋਂ ਦੱਸੋ ਵੀ ਇੱਕ ਵੀ ਦਿਨ ਤੁਹਾਨੂੰ ਐ ਲੱਗਿਆ ਵੀ ਅੱਜ ਸਰਕਾਰ ਐਕਟਿਵ ਨਹੀਂ ਮੈਨੂੰ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਦਾ ਕੋਈ ਹਫ਼ਤਾ ਨਹੀਂ ਹੋਣਾ ਵੀ ਜਿੱਦਣ ਉਹਨਾਂ ਨੂੰ ਸਾਰੇ ਪੰਜਾਬ ਵਾਲਾ ਘੇਰ ਹੁੰਦਾ ਹੋਵੇ ਰੋਜ਼ ਮੈਨੂੰ ਲੱਗਦਾ ਵੀ ਕਿਤਨਾ ਕਿਸੇ ਰੂਟ ਤੇ ਹੁੰਦੇ ਆ ਰੋਜ਼ ਪੰਜਾਬ ਚ ਕਿਤੇ ਉਦ ਘਾਟਨ ਕਿਤੇ ਰੈਲੀ ਰੋਜ਼ ਕਿਤੇ ਕੰਮਾਂ ਦਾ ਜਾਜਾ ਲੈਣ ਲਈ ਮੁੱਖ ਮੰਤਰੀ ਸਾਹਿਬ ਵੀ ਸਾਰੇ ਮੰਤਰੀ ਵੀ ਅਸੀਂ ਲਗਾਤਾਰ ਐਕਟਿਵ ਆ ਪਿਛਲੇ 5 ਸਾਲ ਚ ਜੋ ਕੰਮ ਕੀਤੇ ਆ ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਲੋਕਾਂ ਦੇ ਕੋਲੇ ਜਾਣਾ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਤੁਹਾਡੇ ਰਾਏ ਵੀ ਮੈਂ ਇਹ ਬੇਨਤੀ ਵੀ ਕਰਨੀ ਚਾਹਣਾ ਕਿ ਪੰਜਾਬ ਦੇ ਲੋਕ ਸਾਰਾ ਨਰਸਿਸ ਕਰਕੇ ਕਿ ਪੰਜਾਬ ਦੇ ਨਹਿਰੀ ਪਾਣੀ ਲਈ ਅਸੀਂ ਵੱਧ ਕੰਮ ਕੀਤਾ ਜਾਂ ਕਿਸੇ ਹੋਰ ਨੇ ਕੀਤਾ ਪੰਜਾਬ ਦੇ ਲੋਕਾਂ ਨੂੰ ਮੋਟਰਾਂ ਵਾਲੀ ਬਿਜਲੀ ਦੇਣ ਲਈ ਵੀ ਅਸੀਂ ਵੱਧ ਕੰਮ ਕੀਤਾ ਜਾਂ ਕਿਸੇ ਹੋਰ ਨੇ ਕੀਤਾ ਪੰਜਾਬ ਚ ਘਰਾਂ ਵਾਲੀ ਬਿਜਲੀ ਮੁਫਤ ਕਰਨ ਲਈ ਅਸੀਂ ਕੰਮ ਕੀਤਾ ਜਾਂ ਕਿਸੇ ਹੋਰ ਨੇ ਪੰਜਾਬ ਚ ਟੋਲ ਪੁਲਾਜੇ ਬੰਦ ਕਰਨੇ ਸੜਕਸ ਰੱਖਿਆ ਪੂਰਸਾ ਨੇ ਗੱਡੀਆਂ ਪਿੰਡੂ ਸੜਕਾਂ ਸੀਵਰੇਜ ਦੇ ਕੰਮ ਸਰਕਾਰੀ ਨੌਕਰੀਆਂ ਇਹ ਤਮਾਮ ਇਦਾਂ ਦੇ ਮੁੱਦੇ ਆ ਜਿਨ੍ਹਾਂ ਤੇ ਭਾਵੇਂ ਕੋਈ ਕਾਲੀ ਐ ਭਾਵੇਂ ਕਾਂਗਰਸੀ ਐ ਉਹ ਵਿੱਤ ਫੈਕਟੈਂਟ ਫਿਗਰ ਦਾ ਜਿੱਤੇ ਵੀ ਨਹੀਂ ਟਿਕਦੇ ਜਿੰਨੇ ਕੰਮ ਇਸ ਸਰਕਾਰ ਨੇ ਕੀਤੇ ਆ ਆ ਹੋ ਸਕਦਾ ਕੋਈ ਵੀਡੀਓ ਸੁਣ ਕੇ ਵੀ ਜੋ ਤੁਸੀਂ ਇਹਨੂੰ ਸੋਸ਼ਲ ਮੀਡੀਆ ਤੇ ਪਾਉਨੇ ਆ ਕਈਆਂ ਨੇ ਕਹਿਣਾ ਨਹੀਂ ਜਿਵੇਂ ਮਾਰੀ ਜਾਂਦੇ ਆ ਪਰ ਮੈਂ ਕਹਿਣਾ ਕੋਈ ਫੈਕਟੈਂਟ ਫਿਗਰ ਅਸੀਂ 10000 ਨੌਕਰੀ ਦਿੱਤੀ ਆ ਔਰ ਰਿਕਾਰਡ ਆ ਕਿਸੇ ਸਰਕਾਰ ਚ ਪਿਛਲੀਆਂ ਪੰਜ ਸਰਕਾਰਾਂ ਚ ਕੋਈ ਸਰਕਾਰ ਕਹਿੰਦੀ 15000 ਨੌਕਰੀ ਵੀ ਦਿੱਤੀ ਹੋਵੇ 50 ਸਾਲਾਂ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਜਿੰਨੀ ਗ੍ਰਫਤਾਰ ਦੇ ਨਾਲ ਸਰਕਾਰੀ ਖਜ਼ਾਨੇ ਦੀ ਆਮਦਨ ਵਧੀ ਹੈ ਬਿਨਾ ਨਵੇਂ ਲੋਕਾਂ ਦੇ ਬੋਝ ਪਾਏ ਇੰਨੀ ਕਿਸੇ ਸਰਕਾਰ ਚ ਵਧੀ ਹੋਵੇ ਅਸੀਂ 40% ਨਹਿਰੀ ਪਾਣੀ ਦੀ ਵਰਤੋਂ ਪੰਜਾਬ ਦੇ ਵਿੱਚ ਵਧਾਈ ਹੈ ਨਾ ਪੰਜਾਬ ਦਾ ਪੰਜ ਹਿੱਸਾ ਵਧਿਆ ਜੇ ਸਾਡੇ ਵੇਲੇ ਪਾਣੀ ਹਜ਼ਾਰਾਂ ਪਿੰਡਾਂ ਚ ਪਹਿਲੀ ਵਾਰ ਆਇਆ 40% ਨਹਿਰੀ ਪਾਣੀ ਦੀ ਵਰਤੋਂ ਵਧੀ ਹੈ ਉਹ ਦੂਜਿਆਂ ਵੇਲੇ ਕਿਉਂ ਨਹੀਂ ਵਧੀ ਜੇ ਅਸੀਂ ਆਹੀ ਖੰਭਿਆਂ ਦੇ ਰਾਹੀਂ ਆਹੀ ਤਾਰਾਂ ਦੇ ਰਾਹੀਂ ਅਸੀਂ ਦਿਨੇ ਬਿਜਲੀ ਦਿੱਤੀ ਦੂਜਿਆਂ ਨੇ ਕਿਉਂ ਨਹੀਂ ਦਿੱਤੀ ਸੋ ਇਹ ਸਾਰੇ ਮੁੱਦੇ ਜਿਨ੍ਹਾਂ ਤੇ ਆਮ ਆਦੀ ਪਾਰਟੀ ਨੇ ਕੰਮ ਕੀਤਾ ਅੱਜ ਤੱਕ ਕਿਸੇ ਸਰਕਾਰ ਨੇ ਡੱਕਾ ਨਹੀਂ ਤੋੜਿਆ ਹਾਂ ਮੂੰਹ ਲਾ ਕੇ ਕਹਿ ਦੇਣਾ ਬਿਨਾਂ ਆਜ ਹੀ ਕੁਝ ਨਹੀਂ ਹੋਇਆ ਪਰ ਕਿਸੇ ਮੁੱਦੇ ਤੇ ਅੱਜ ਜੇ ਤੁਸੀਂ ਐਨਾਲਿਸਿਸ ਕਰਕੇ ਦੇਖੋਗੇ ਕੰਪੈਰੀਜ਼ਨ ਕਰਕੇ ਜਿਸ ਤਰ੍ਹਾਂ ਕੋਈ ਪਾਰਟੀ ਕੋਈ ਕਿਤੇ ਨਹੀਂ ਤੇ ਜੋ ਟੈਸ਼ੂਪਾਂ ਦੇ ਮਾਮਲੇ ਵਿੱਚ ਸ੍ਰੋਮਣੀ ਗੜੀ ਦੇ ਕਿਉਂ ਹੋਇਆ ਮੈਂ ਕਹ ਜੀ ਤਾਂ ਹਮੇਸ਼ਾ ਇਲੈਕਸ਼ਨ ਮੋਡ ਤਾਂ ਜਿਹੜੇ ਮਾਲਗਰ ਕਾਉਂਸਲ ਦੀ ਆਉਣ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਆਈਆਂ ਸੀ ਆ ਵਿਧਾਨ ਸਭਾ ਦੀਆਂ ਆਉਣੀਆਂ ਨੇ ਸਾਡੀ ਪੂਰੀ ਤਿਆਰੀ ਹੈ ਅਸੀਂ ਇਹ ਤਾਂ ਹੈ ਨਹੀਂ ਕਿ ਜਿਵੇਂ ਆ ਕੋਈ ਬੋਟਾ ਹੀ ਦੇਖ ਕੇ ਨੌਕਰੀ ਬਟਰੀ ਜਿਵੇਂ ਪਹਿਲਾਂ ਕਰਦੇ ਸੀ ਬੋਟਾ ਹੀ ਦੇਖ ਕੇ ਕੰਮ ਸ਼ੁਰੂ ਕਰਨੇ ਆ ਅਸਾਂ ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰਦੇ ਹੋਏ ਆ ਤਾਂ ਪਹਿਲੇ ਦਿਨ ਤੋਂ ਕੋਈ ਇਲੈਕਸ਼ਨ ਆ ਦੇ ਤਾਂ ਅਸੀਂ ਨਾ ਇਲੈਕਸ਼ਨ ਦੇ ਕੇ ਕੰਮ ਸ਼ੁਰੂ ਕਰ ਦੇਣਾ ਰੋਕਦੇ ਆਂ ਪਹਿਲੇ ਦਿਨ ਤੋਂ ਹੀ ਉਸੇ ਤਰ੍ਹਾਂ ਦੀ ਚੀਜ਼ ਚੱਲ ਆਮ ਆਨੰਦ ਪਾਰਟੀ ਦੇ ਸਕਾਰ ਉਹ ਚੱਲ ਤਿੰਨੋ ਭਾਈ ਜੁੱਪ ਨੇ ਮਾਮਲੇ ਵਿੱਚ ਜਿਹੜੇ ਸੁਣਨ ਪੜੀ ਸੀ ਪ੍ਰਧਾਨ ਨੇ ਹੁੰਦਾ ਬਲ ਉਸ ਰਾਜ ਦੱਸਾਇਆ ਜਾ ਰਿਹਾ ਜਾਂ ਜਾਂਚ ਵੰਦੀ ਉਹਦੇ ਬਾਰੇ ਕੀ ਦੇਖੋ ਜੀ ਹੁਣ ਤੱਕ ਕਾਲ ਤੱਕ ਕੀ ਮਾਮਲੇ ਵੀ ਕਹਤਾ ਵੀ ਜਿਹੜਾ ਸ਼ਰੂਪ ਨਹੀਂ ਮੀਨੋ ਦੇ ਵਿੱਚ ਸਾਂਝਾ ਹੋ ਗਿਆ ਇਹਦਾ ਉਕਰਨਾ ਚਾਹੀਦਾ ਕਿ ਇਹਨਾਂ ਇੱਕ ਚਲੋ ਵੀ ਸਿੱਖਿਆ ਦੀ ਭਾਵਨਾਵਾਂ ਦੇ ਨਾਲ ਨਹੀਂ ਕਰਿਆ ਹੈ ਇਹ ਆਖਿਆ ਮੁੰਡਾ ਵੀ ਸਾਰਾ ਦਸਤਸਾਲ ਕੰਦੀ ਵੀ ਸ਼ਰੀਹ ਨੇ 5 ਸਾਲ ਤੋਂ ਇਸ ਮਰਦ ਨੂੰ ਬੰਧਿਆ ਸੀ ਕਿ ਉਹਨਾ ਸਾਰਿਆਂ ਦੀ ਸ਼ਰਤ ਹੈ ਉਹ ਸਾਰੇ ਚਾਹੁੰਦੇ ਆ ਕਿ ਸਰੂਪਾਂ ਜਿਹੜਾ ਬੰਦਾ ਕੋ ਨੱਗਣਾ ਹੈ ਕਿ ਉਹਦੇ ਕਾਲ ਤੱਕ ਦੇ ਮਿੰਟ ਤੋਂ ਬਾਅਦ ਵੀ ਕੋ ਕੋ ਕਹਿ ਰਹੇ ਆ ਕਿ ਅਸੀਂ ਸਹਿਯੋਗ ਨਹੀਂ ਕਰਨਾ ਤਦ ਦਾ ਜਵਾਬ ਨਹੀਂ ਦੇ ਸਕਦੇ ਨੇ